ਇਸ ਵੇਲੇ ਸੰਗਰੂਰ ਵਿਖੇ ਸਾਰੀਆਂ ਪਾਰਟੀਆਂ ਆਪਣਾ ਚੋਣ ਪ੍ਰਚਾਰ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ ਦੇ ਵਿੱਚ ਜੁਟੀਆਂ ਹੋਈਆਂ ਨੇ। ਜੇਕਰ ਗੱਲ ਕਰੀਏ bhagwant maan ਨੂੰ ਚੈਲੰਜ ਕਰਕੇ ਆਏ ਸੁਖਪਾਲ ਖਹਿਰਾ ਤੇ ਉਸਦੇ ਮਿੱਤਰ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਬੀਤੇ ਦੋ ਤਿੰਨ ਦਿਨ ਤੋਂ ਖਹਿਰਾ ਦੇ ਨਾਲ ਨਜ਼ਰ ਨਹੀਂ ਆ ਰਹੇ ਤੇ ਨਾ ਹੀ ਫੋਨ ਤੇ ਕੋਈ ਗੱਲਬਾਤ ਹੋਈ ਹੈ। ਪਰ ਬੀਤੇ ਦਿਨੀ ਗੋਲਡੀ ਦੀ ਇੱਕ ਪੋਸਟ ਨੇ ਸੰਗਰੂਰ ਦੀ ਸਿਆਸਤ ਵਿੱਚ ਜਿੱਥੇ ਭੂਚਾਲ ਲਿਆਂਦਾ, ਉੱਥੇ ਹੀ ਕਾਂਗਰਸੀ ਉਮੀਦਵਾਰ ਖਹਿਰਾ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਗਈਆਂ। ਗੋਲਡੀ ਦੇ ਆਪ 'ਚ ਸ਼ਾਮਲ ਹੋਣ ਦੀਆਂ ਚਰਚਾਵਾਂ ਸੁਣ ਆਪ ਦੇ ਮੀਤ ਹੇਰ ਅੰਦਰੋਂ ਅੰਦਰੀ ਖੁਸ਼ ਹੁੰਦੇ ਨਜ਼ਰ ਆਏ ਨੇ, ਕਿਉਂਕਿ ਅਜਿਹਾ ਹੋਣ ਦੇ ਨਾਲ ਕਿਤੇ ਨਾ ਕਿਤੇ ਸੰਗਰੂਰ ਸੀਟ ਤੇ ਆਪ ਦਾ ਰਾਹ ਪੱਧਰਾ ਹੋ ਸਕਦਾ ਹੈ। ਜਦੋਂ ਗੋਲਡੀ ਬਾਬਤ ਮੀਤ ਹੇਰ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਇੱਕਦਮ ਖਹਿਰਾ ਤੇ ਸ਼ਬਦੀ ਹਮਲਾ ਬੋਲਦੇ ਹੋਏ ਜੋ ਕਿਹਾ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ।
ਦਲਵੀਰ ਸਿੰਘ ਗੋਲਡੀ ਦੇ ਚਰਚੇ ਚੱਲ ਰਹੇ ਨੇ ਕਿ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ।
ਪਰ ਜਿਵੇਂ ਤੁਸੀਂ ਕਹਿ ਰਹੇ ਹੋਗੇ,
ਦੇਖੋ, ਮੇਰੇ ਕੋਲ ਅਜੇ ਕੋਈ ਐਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ।
ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਦੋ ਦਿਨ ਤੋਂ ਟੱਚ 'ਚ ਨੇ, ਨਾ ਫੋਨ ਸੁੱਚ ਔਨ ਹੋ ਰਿਹਾ ਹੈਗਾ ਗੋਲਡੀ ਸਾਹਿਬ ਦਾ।
ਤੇ ਤਾਂ ਖਹਿਰਾ ਸਾਹਿਬ ਨੇ ਉਦੋਂ ਸੋਚਣਾ ਸੀ ਕਿ ਜਦੋਂ ਢੀਂਡਸਾ ਸਾਹਿਬ ਨੂੰ ਤਾਂ ਕਹਿ ਲਓ ਵੀ ਕਹਿ ਰਹੇ ਸੀਗੇ ਉਹ ਵੀ ਢੀਂਡਸਾ ਸਾਹਿਬ ਦੇ ਨਾਲ ਧੱਕਾ ਹੋਇਆ, ਬੇਇਨਸਾਫੀ ਹੋਈ ਹੈ, ਹਨਾ, ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਹੈ, ਤੇ ਕਹਿ ਰਹੇ ਸੀਗੇ ਵੀ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ। ਤੇ ਭਾਈ ਬੇਇਨਸਾਫੀ ਫਿਰ ਹੋਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ, ਤੇ ਨਾਲ ਤੁਸੀਂ ਨਾਲ ਖੜ ਖੜ ਕੇ, ਚਾਹੇ ਗੋਲਡੀ ਹੈ, ਚਾਹੇ ਸਿੰਗਲਾ ਜੀ ਹੈ, ਚਾਹੇ ਬੀਬੀ ਭੱਠਲ ਨੇ, ਸਾਰਿਆਂ ਦੇ ਬਰਾਬਰ ਖੜ ਕੇ ਖਹਿਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲੋਂ ਕੋਈ, ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਇਟ ਮੀਨ ਜਦੋਂ ਤੁਸੀਂ ਨਾਲ ਖੜਾ ਖੜਾ ਕੇ ਬੇਇੱਜ਼ਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ, ਹੋਰ ਕੀ ਕਰੂਗਾ।
ਫਾਇਦਾ ਹੋਏਗਾ ਕਿ ਸੰਗਰੂਰ ਤੋਂ ਜਿਹੜੇ ਵਿਜੇਂਦਰ ਸਿੰਗਲਾ ਸੀ ਉਹਨਾਂ ਨੂੰ ਅਨੰਦਪੁਰ ਲੈ ਕੇ ਚਲੇ ਗਏ ਨੇ, ਗੋਲਡੀ ਸਾਹਿਬ ਖਹਿਰਾ ਸਾਹਿਬ ਦਾ ਫੋਨ ਨਹੀਂ ਚੱਕ ਰਹੇ। ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਦੋ ਹਲਕੇ ਖਾਲੀ ਹੋ ਰਹੇ ਨੇ।
ਦੇਖੋ, ਕੁਦਰਤੀ ਹੈ ਜਿਹੜਾ ਫਾਇਦਾ ਤਾਂ ਜਦੋਂ ਕੋਈ ਪਾਰਟੀ ਜਿਹੜੀ ਕਮਜ਼ੋਰ ਦਿਖੇ, ਇਹਨਾਂ ਚੀਜ਼ਾਂ ਦੇ ਨਾਲ ਵਰਕਰਾਂ ਦੇ ਹੌਸਲੇ ਵੀ ਉਹਨਾਂ ਦੇ ਆਦੇ ਬਿਲਕੁਲ ਡਿੱਗ ਚੁੱਕੇ ਹੋਣਗੇ, ਪਹਿਲਾਂ ਹੀ ਡਿੱਗੇ ਹੋਏ ਆ, ਕਿਉਂਕਿ ਵਰਕਰ ਘੱਟੋ ਘੱਟ ਇਹ ਸੋਚਦਾ, ਅੱਜ ਜਿਹੜਾ ਸੰਗਰੂਰ 'ਚ ਵਰਕਰ ਕੰਮ ਕਰ ਰਿਹਾ ਵੀ ਭਾਈ ਮੈਂ ਜਦੋਂ ਪਿੰਡ 'ਚ ਜਾ ਕੇ ਵੋਟਾਂ ਮੰਗਦਾ ਤਾਂ ਉਹ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਕੱਲ੍ਹ ਨੂੰ ਫਿਰ ਸਾਨੂੰ ਇਹਦੇ ਕੋਲ ਲੈ ਕੇ ਚੱਲੀ। ਅੱਜ ਕਿਹੜਾ ਸੰਗਰੂਰ ਲੋਕ ਸਭਾ ਦਾ ਵਰਕਰ ਇਸ ਗੱਲ ਦੀ ਗਾਰੰਟੀ ਲੈ ਸਕਦਾ ਵੀ ਭਾਈ ਮੈਂ ਕੱਲ੍ਹ ਨੂੰ ਸੰਗਰੂਰ ਦੇ ਇਕੱਲੇ ਇਕੱਲੇ ਪਿੰਡ ਦੇ ਵਰਕਰ ਨੂੰ ਮੈਂ ਉੱਥੇ ਖਹਿਰਾ ਸਾਹਿਬ ਕੋਲ ਲੈ ਜਾਊਂਗਾ? ਕਿਉਂਕਿ ਵਰਕਰ ਨੂੰ ਆਪ ਨੂੰ ਪਤਾ ਵੀ ਖਹਿਰਾ ਸਾਹਿਬ ਦਾ ਘਰ ਕਿੱਥੇ ਹੈ, ਹੈਂ ਵੀ ਚੰਡੀਗੜ੍ਹ ਰਹਿੰਦੇ ਆ ਕਿ ਭੁਲੱਥ ਰਹਿੰਦੇ ਆ। ਸਾਡੇ ਤਾਂ ਇਹ ਨਹੀਂ ਪਤਾ ਵਰਕਰਾਂ ਨੂੰ ਵੀ ਖਹਿਰਾ ਸਾਹਿਬ ਦਾ ਜ਼ਿਲ੍ਹਾ ਕਿਹੜਾ ਜਿਹੜਾ ਉਹ ਪੈਂਦਾ। ਸੋ ਉਹਨਾਂ ਨੂੰ ਵੀ ਪਤਾ ਵੀ ਖਹਿਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ, ਆਹ ਬਨਾਸਰ ਬਾਗ 'ਚ ਇੱਕ ਜੂਨ ਤੱਕ ਹੀ ਜਿਹੜੀ ਸੈਰ ਹੈ ਉਹ ਕਰਨੀ ਹੈ, ਮੁੜ ਕੇ ਦੁਬਾਰਾ ਕਿਤੇ ਨਹੀਂ ਦੇਖਣਾ। ਉਹ ਜਿਹਨੂੰ ਉੱਥੇ ਆਦਤ ਪਈ ਹੋਵੇ ਨਾ, ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸੇ ਜਿਹੜੇ ਰਹਿੰਦੇ ਆ ਵੱਡੇ ਸੈਕਟਰ ਵਾਲੇ ਵੱਡੇ ਲੋਕ, ਉਹ ਇੱਥੇ ਨਹੀਂ ਆ ਸਕਦੇ। ਉਹ ਠੀਕ ਹੈ, ਜੇ ਮੈਂ ਪਹਿਲਾਂ ਕਿਹਾ ਸੀਗਾ ਵੀ ਭਾਈ ਖਹਿਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ। ਉਵੇਂ ਮੈਂ ਇਹ ਵੀ ਕਿਹਾ, ਮੈਂ ਕਿਹਾ ਵੀ ਸੰਗਰੂਰ ਵੀ ਨੈਵੀਗੇਸ਼ਨ ਲਾ ਕੇ ਆਉਂਦਾ ਖਹਿਰਾ ਸਾਹਿਬ। ਸੋ ਇੱਥੇ ਸੰਗਰੂਰ ਮੈਨੂੰ ਲੱਗਦਾ, ਮੈਂ ਅੰਦਰ ਜ਼ਿਕਰ ਕੀਤਾ, ਮੈਂ ਕਿਹਾ ਇਹ ਤਾਂ ਬੜੇ ਵਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਕੁੱਲੂ ਜਾ ਰਿਹਾ। ਖਹਿਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਗਨ ਵੀਜ਼ਾ ਲੈ ਕੇ ਯੂਰਪ ਵੀ ਚਲੇ ਜਾਂਦੇ ਆ, ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਹਨਾ। ਮਨਾ ਕੇ ਚਲੋ ਇੱਕ ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ। ਪਰ ਮੈਂ ਕਾਂਗਰਸ ਦਾ ਦੇ ਵਰਕਰਾਂ ਨੂੰ ਜ਼ਰੂਰ ਕਹੂੰਗਾ ਵੀ ਭਾਈ ਇਕੱਲਾ ਮੀਤ ਹੈ ਜਿਹੜਾ ਸੰਗਰੂਰ ਦਾ, ਜੇ ਤੁਸੀਂ ਪਿੰਡ 'ਚ ਜ਼ਿੰਮੇਵਾਰੀ ਲੈਂਦੇ ਹੋ ਤਾਂ ਕੱਲ੍ਹ ਨੂੰ ਮੀਤ ਹੀ ਹੈ ਜਿਹਦੀ ਜਾ ਕੇ ਤੁਸੀਂ ਬਾਂਹ ਫੜ ਸਕਦੇ ਹੋ, ਮਿਲਾ ਸਕਦੇ ਹੋ। ਸੋ ਸਾਰੇ ਭਾਈ ਮੈਂ ਤਾਂ ਜਿਹੜੇ ਸੰਗਰੂਰ ਵਾਲੇ ਕਿਸੇ ਵੀ ਸਿਆਸੀ ਪਾਰਟੀ ਦੇ ਵਰਕਰ ਹੈ ਸਾਰਿਆਂ ਨੂੰ ਕਹੂੰਗਾ ਵੀ ਭਾਈ ਸਾਡੇ ਨਾਲ ਜੁੜੋ, ਘੱਟੋ ਘੱਟ ਮੀਤ ਨੂੰ ਬਾਂਹ ਫੜ ਕੇ ਇੱਥੋਂ ਲੰਘਿਆ ਕਰੂੰਗਾ। ਬਰਨਾਲੇ ਤੋਂ ਦਿੱਲੀ ਨੂੰ ਆਹੀ ਸੰਗਰੂਰ ਵਿੱਚ ਦੀ ਰਾਹ ਹੈਗਾ, ਇੱਥੇ ਰੋਕ ਤਾਂ ਲਿਆ ਕਰੋਗੇ, ਤੁਹਾਨੂੰ ਮਿਲ ਤਾਂ ਜਾਇਆ ਕਰੂੰ, ਚਾਹ ਪਾਣੀ ਤੇ ਪੀ ਜਾਇਆ ਕਰੂੰਗਾ। ਇਹਨਾਂ ਨੇ ਕਿਸੇ ਨੇ ਜਿਹੜੀ ਬਾਤ ਨਹੀਂ ਤੁਹਾਡੀ ਪੁੱਛਣੀ।
ਇਸ ਮੌਕੇ ਮੀਤ ਹੇਅਰ ਨੇ ਖਹਿਰਾ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਖਹਿਰਾ ਦਾ ਤਾਂ ਕੋਈ ਪਤਾ ਟਿਕਾਣਾ ਨਹੀਂ, ਭਾਵ ਲੋਕਾਂ ਨੂੰ ਉਹਨਾਂ ਦੇ ਘਰ ਦਾ ਐਡਰੈਸ ਨਹੀਂ ਪਤਾ ਕਿ ਆਖਿਰ ਉਹ ਰਹਿੰਦੇ ਕਿੱਥੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਤਾਂ ਇੱਥੋਂ ਦਾ ਹੀ ਵਾਸੀ ਹਾਂ, ਜਦੋਂ ਚਾਹੋ ਬੱਕਰੀ ਵਾਂਗ ਮੇਰਾ ਕੰਨ ਫੜ ਸਕਦੇ ਹੋ, ਭਾਵ ਮੈਨੂੰ ਬੁਲਾ ਸਕਦੇ ਹੋ, ਰਾਹ 'ਚ ਜਾਂਦੇ ਨੂੰ ਗੱਡੀ 'ਚੋਂ ਉਤਾਰ ਸਕਦੇ ਹੋ। ਹੁਣ ਸਵਾਲ ਇਹ ਉੱਠ ਰਿਹਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ bhagwant maan ਸਾਹਿਬ ਤਾਂ ਇਸੇ ਜ਼ਿਲ੍ਹੇ ਦੇ ਵਾਸੀ ਨੇ, ਉਹ ਕਿੰਨੀ ਕੁ ਵਾਰ ਟੈਂਕੀਆਂ ਤੇ ਚੜ੍ਹੇ ਸੰਘਰਸ਼ ਕਰ ਰਹੇ ਟੀਚਰਾਂ ਨੂੰ ਆ ਕੇ ਮਿਲੇ ਨੇ? ਮਿਲਣਾ ਤਾਂ ਦੂਰ ਦੀ ਗੱਲ, ਕੋਠੀ ਗਿਆਂ ਦੇ ਪੁਲਿਸ ਨੇ ਡਾਂਗਾ ਮਾਰ-ਮਾਰ ਕੇ ਉੱਥੋਂ ਭਜਾ ਦਿੱਤੇ ਗਏ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।